ਹੋਇਆਗਾ। ਹਾਲੇਲੂਇਆ। ਪਰ ਆਪਾਂ ਉਹਨਾਂ ਨੂੰ ਦੁੱਖ ਦੱਸਣ, ਦੁੱਖ ਕਿਹਨੂੰ ਦੱਸਣਾ ਆਪਾਂ? ਕਿਹਨੂੰ ਦੱਸਣਾ? ਪਰਮੇਸ਼ਰ ਨੂੰ ਦੱਸਿਆ ਕਰੋ। ਹਾਲੇਲੂਇਆ। ਉਹ ਆਪਣੀਆਂ ਸੁਣਦਾ ਵਾ, ਆਪਣੀਆਂ ਪੁਕਾਰਾਂ ਨੂੰ ਸੁਣਦਾ, ਆਪਣੇ ਅੱਖਾਂ ਦੇ ਹੰਝੂ ਉਹਨੇ ਪੂੰਝਣੇ, ਕਿਸੇ ਰਿਸ਼ਤੇਦਾਰ ਨੇ ਨਹੀਂ ਪੂੰਝਣੇਗੇ। ਹਾਲੇਲੂਇਆ। ਰੋਲੋ ਜਿੰਨਾ ਮਰਜ਼ੀ ਰੋਲਿਆ ਕਰੋ, ਪਰ ਕਿਸੇ ਨੇ ਤੁਹਾਡੀ ਆਵਾਜ਼ ਨਹੀਂ ਸੁਣਨੀ, ਨਾ ਤੁਹਾਨੂੰ ਕਿਸੇ ਨੂੰ ਦੇ ਕੇ ਹੀ ਜਾਣਾ ਕੁਛ। ਜਦੋਂ ਦੇਣਾ ਉਹਨੇ ਝਰੋਖੇ ਖੋਲ੍ਹਣੇ, ਉਹਨੇ ਰਜਾਉਣਾ ਜਦੋਂ ਆਪਾਂ ਨੂੰ ਰਜਾਇਆ। ਹਾਲੇਲੂਇਆ। ਕਿਸੇ ਦੇ ਆਖੇ ਨਹੀਂ ਆਪਾਂ ਦਿੱਤੇ ਰਜਣਾ ਗਾ, ਉਹਨੇ ਰਜਾਉਣਾ ਆਪਾਂ ਨੂੰ। ਆਪਾਂ ਨੂੰ ਕਿਹਦਾ, ਆਪਾਂ ਕਿਹਦੇ ਨਾਲ ਪਿਆਰ ਕੀਤਾ ਵਾ? ਕਿਸੇ ਮਾੜੇ ਮੋਟੇ ਨਾਲ ਕੀਤਾ? ਕਿਹਦੇ ਨਾਲ ਕੀਤਾ ਵਾ? ਰਾਜਿਆਂ ਦਾ ਰਾਜਾ ਪਿਤਾ ਪਰਮੇਸ਼ਰ, ਸਾਰਾ ਜੱਗ ਨੂੰ ਤਾਰਨਹਾਰਾ, ਜੱਗ ਨੂੰ ਸਿਰਜਣਹਾਰੇ ਨਾਲ। ਹਾਲੇਲੂਇਆ। ਉਹਦੇ ਨਾਲ ਪਿਆਰ ਪਾਇਆ, ਆਪਾਂ ਨੂੰ ਭੁੱਖਿਆਂ ਰਹਿਣ ਦੇਊਗਾ? ਉਹ ਨਹੀਂ ਰਹਿਣ ਦਿੰਦਾ ਗਾ। ਹਾਲੇਲੂਇਆ। ਆਪਾਂ ਨੂੰ ਤਾਂ ਉਹ ਕਹਿੰਦਾ ਤੁਹਾਨੂੰ ਮੈਂ ਰੱਜਿਆ ਨੂੰ, ਮੈਂ ਤੁਹਾਨੂੰ ਹੋਰ ਰਜਾਉਣਾ, ਮੈਂ ਰਜਾਉਂਦਾ ਵੈ। ਸੱਚਮੁੱਚ ਪਰਮੇਸ਼ਰ ਦੇ ਜਦੋਂ ਆਪਾਂ ਉਹਦਾ ਲੜ ਫੜਿਆ ਵਾ, ਆਪਣਾ ਹੱਥ ਕਮਜ਼ੋਰ ਨਹੀਂ ਹੋਣਾ ਚਾਹੀਦਾ, ਘੁੱਟ ਕੇ ਲੜ ਫੜ ਲਿਆ ਕਰੋ। ਹਾਲੇਲੂਇਆ। ਇੱਧਰ ਉੱਧਰ ਨਹੀਂ ਝਾਕਣਾ ਵੀ ਕੋਈ ਮੈਨੂੰ ਇਹਨੇ ਕਿਸੇ ਨੇ ਕੁਛ ਕਹਿਤਾ ਹੁਣ ਮੈਂ ਬਹਿ ਗਿਆ ਘਰੇ, ਨਹੀਂ। ਆਪਾਂ ਸੱਚਮੁੱਚ ਉਹਦਾ ਲੜ ਫੜਿਆ ਤੇ ਛੱਡਣਾ ਨਹੀਂ, ਗਵਾਚ ਜਾਓਗੇ। ਹਾਲੇਲੂਇਆ। ਜਦੋਂ ਆਪਾਂ ਬੰਦਗੀ 'ਚ ਆ ਗਏ, ਭਲਾ ਆਪਾਂ ਘੰਟਾ ਆਈਏ, ਭਲਾ ਦੋ ਘੰਟੇ ਆਪਾਂ ਨੂੰ ਪਿੱਛੋਂ ਆਈਏ, ਕਦੋਂ ਵੀ ਆਈਏ, ਸੱਚਮੁੱਚ ਉਹਦੀ ਜਦੋਂ ਹਜ਼ੂਰੀ 'ਚ ਬੈਠੇ ਹਾਂ, ਆਪਣੀ ਤਾਰ ਉਹਦੇ ਨਾਲ ਜੁੜਨੀ ਚਾਹੀਦੀ ਹੈ। ਹਾਲੇਲੂਇਆ। ਜੇ ਆਪਾਂ ਭਲਾ ਇੱਥੇ ਪੰਜ ਘੰਟੇ ਬਹਿ ਵੀ ਲਏ, ਆਪਣਾ ਮਨ ਹੀ ਨਹੀਂ ਲੱਗਾ, ਮਨ ਆਪਣਾ ਭੜਕਦਾ ਫਿਰਦਾ ਵੈ, ਇਸ ਤਰ੍ਹਾਂ ਮਨ ਨੂੰ ਇਕਾਗਰ ਕਰਨਾ। ਹਾਲੇਲੂਇਆ। ਹੱਥ ਦੇ ਉਹ ਕਹਿੰਦਾ ਕੀ ਹੁੰਦਾ, ਜੇ ਆਪਾਂ ਪਾਣੀ ਦਾ ਗਲਾਸ ਧੁਰ ਤਿੱਕਰ ਭਰ ਲਾਂਗੇ, ਉਹ ਛਲਕੂਗਾ ਕਿ ਨਹੀਂ ਛਲਕਦਾ ਗਾ? ਜਦੋਂ ਆਪਾਂ ਇੱਕ ਥਾਂ ਖੜ੍ਹ ਜਾਂਗੇ, ਇਕਾਗਰ ਕਰ ਲਾਂਗੇ, ਉਦੋਂ ਉਹ ਆਪਣਾ ਮਨ ਇਕਾਗਰ ਹੋਣਾ। ਹਾਲੇਲੂਇਆ। ਸੂਈ 'ਚ ਧਾਗਾ ਪਾਉਣੀ ਆਪਾਂ, ਮੈਂ ਵੀ ਪਾਉਣੀ, ਤੁਸੀਂ ਭੈਣਾਂ ਪਾਉਣੀਆਂ, ਹਿੱਲ ਹਿੱਲ ਕੇ ਧਾਗਾ ਪੈ ਜਾਂਦਾ ਸੂਈ 'ਚ? ਪਾਲੂ ਕੋਈ ਨਹੀਂ ਪੈਂਦਾ, ਮਨ ਇਕਾਗਰ ਕਰਕੇ ਪੈਂਦਾ। ਹਾਲੇਲੂਇਆ। ਇੱਕ ਥਾਂ ਆਪਾਂ ਰੁਕ ਜਾਂਗੇ, ਹੱਥ ਨੂੰ ਇੱਕ ਥਾਂ ਖੜਾਵਾਂਗੇ, ਫੇਰ ਪੈਣਾ। ਇਸ ਤਰ੍ਹਾਂ ਕਰਕੇ ਆਪਾਂ ਆਪਦਾ ਮਨ ਵੀ ਪਰਮੇਸ਼ਰ ਨਾਲ ਜੋੜਨਾ। ਐ ਨਹੀਂ ਆਪਣਾ ਤਨ ਇੱਥੇ ਤੇ ਮਨ ਆਪਣਾ ਘੋੜੇ ਵੇਚਦਾ ਫਿਰਦਾ। ਹਾਲੇਲੂਇਆ। ਜੇ ਆਪਣਾ ਕਹਿੰਦਾ ਜਿੱਥੇ ਤੇਰਾ ਮਨ, ਜਿੱਥੇ ਤੇਰਾ ਤਨ ਤੇ ਉੱਥੇ ਹੀ ਤੇਰਾ ਮਨ ਵੀ ਚਾਹੀਦਾ। ਹਾਲੇਲੂਇਆ। ਵਿਚਾਰਾਂ ਨੂੰ ਆਪਾਂ ਕੱਢ ਦਿਆ ਕਰੋ, ਪਰਮੇਸ਼ਰ ਦੇ ਅੱਗੇ ਰੱਖ ਦਿਆ ਕਰੋ। ਪਰਮੇਸ਼ਰ ਜੀ ਸੱਚਮੁੱਚ ਪਰਮੇਸ਼ਰ ਮੈਨੂੰ ਵਚਨਾਂ ਦੀ ਸਮਝ ਨਹੀਂ ਆਉਂਦੀ, ਮੈਨੂੰ ਤੂੰ ਦੇ ਬੁੱਧੀ। ਉਹ ਕਹਿੰਦਾ ਜਿਹਦੇ ਕੋਲ ਬੁੱਧੀ ਦਾ ਘਾਟਾ, ਪਰਮੇਸ਼ਰ ਕਹਿੰਦਾ ਮੇਰੇ ਕੋਲੋਂ ਲੈ ਲਓ। ਹਾਲੇਲੂਇਆ। ਇਨਸਾਨ ਨਹੀਂ ਕੋਈ ਬੁੱਧੀ ਦਿੰਦਾ, ਪਰਮੇਸ਼ਰ ਦਿੰਦਾ ਵੈ। ਹਾਲੇਲੂਇਆ। ਕਹਿੰਦਾ ਜਿਹੜੀ ਚੀਜ਼ ਦਾ ਘਾਟਾ ਤੁਸੀਂ ਮੈਥੋਂ ਮੰਗੋ। ਹਾਲੇਲੂਇਆ। ਤੁਸੀਂ ਕਿਹਾ ਕਰੋ ਪਰਮੇਸ਼ਰ ਨੂੰ, ਪਰਮੇਸ਼ਰ ਜੀ ਮੈਂ ਜਦੋਂ ਹੀ ਬੰਦਗੀ 'ਚ ਬਹਿਨੀ ਆ ਜਾਂ ਬਹਿਨਾ, ਮੇਰਾ ਮਨ ਨਹੀਂ ਟਿਕਦਾ ਗਾ, ਪਰਮੇਸ਼ਰ ਤੁਹਾਨੂੰ ਆਪੇ ਇਕਾਗਰ ਕਰਕੇ ਬਿਠਾਊਗਾ। ਹਾਲੇਲੂਇਆ। ਜਦੋਂ ਆਪਾਂ ਬਹਿ ਗਏ, ਸੱਚਮੁੱਚ ਆਪਣੇ ਕੰਮ ਕਿਵੇਂ ਨਾ ਹੋਣਗੇ? ਕੰਮ ਵੱਡੇ ਵੱਡੇ ਹੋਣਗੇ। ਹਰ ਇੱਕ ਦੀ ਜ਼ਿੰਦਗੀ 'ਚ ਵੱਡੀਆਂ ਵੱਡੀਆਂ ਗਵਾਹੀਆਂ ਬਣਨੀਆਂ ਹੀ ਬਣਨੀਆਂ ਮੈਂ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਪ- ਪਰਮੇਸ਼ਰ ਨੂੰ ਨਹੀਂ ਪਰਤਿਆਉਣਾ, ਮੈਂ ਅੱਜ ਪਰਤਿਆ ਕੇ ਆਉਣਾ, ਪਰਮੇਸ਼ਰ ਮੈਨੂੰ ਚੰਗਾ ਕਰਦਾ ਕਿ ਨਹੀਂ।
ਉਵੇਂ ਨਹੀਂ ਪਰਮੇਸ਼ਰ ਨੇ ਕਰਨਾ। ਹਾਲੇਲੂਇਆ। ਨਮਰ ਹੋ ਕੇ, ਦੀਨ ਹੋ ਕੇ ਪਰਮੇਸ਼ਰ ਅੱਗੇ ਆਉਣਾ ਪੈਂਦਾ ਵੈ। ਹਾਲੇਲੂਇਆ। ਉਹ ਕਹਿੰਦਾ ਤੈਨੂੰ ਨੀ ਮੈਂ ਦੇਖਣਾ ਤੂੰ ਅਮੀਰ ਹੈ ਕਿ ਤੂੰ ਗਰੀਬ ਹੈ, ਤੂੰ ਕਿਹੋ ਜਿਹਾ ਵੀ ਹੈਗਾ, ਮੈਂ ਮੈਂ ਤੇਰਾ ਦਿਲ ਦੇਖਣਾ ਮੈਂ ਦਿਲ 'ਚ ਮੇਰੇ ਜੋਗੀ ਜਗ੍ਹਾ ਹੈਗੀ ਹੈ ਕਿ ਹੈ ਨਹੀਂ ਗੀ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਸੱਚਮੁੱਚ ਜਦੋਂ ਆਪਾਂ ਪਰਮੇਸ਼ਰ ਦੀ ਹਜ਼ੂਰੀ 'ਚ ਆ ਗਏ, ਆਰਾਧਨਾ ਪਿੱਛੇ ਤਾਂ ਬੋਲ ਸਕਦੇ ਹਾਂ, ਬੋਲਿਆ ਕਰੋ, ਤਾੜੀ ਮਾਰਿਆ ਕਰੋ, ਪਰ ਉਹਦਾ ਸਵਾਗਤ, ਸਾਡਾ ਨਹੀਂ ਸਵਾਗਤ ਤੁਸੀਂ ਕਰਦੇ ਤਾੜੀ ਮਾਰ ਕੇ, ਕਿਹਦਾ ਸਵਾਗਤ ਕਰਦੇ ਆ? ਪਰਮੇਸ਼ਵਰ ਦਾ ਕਰਦੇ ਆ, ਪਵਿੱਤਰ ਆਤਮਾ ਦਾ ਆਪਾਂ ਸਵਾਗਤ ਕਰਦੇ ਆ। ਆਪਾਂ ਪਰਮੇਸ਼ਵਰ ਦੇ ਲਈ ਗਾਉਣੇ ਆ, ਅਸੀਂ ਕਿਹੜਾ ਇਨਸਾਨਾਂ ਲਈ ਗਾਉਣੇ, ਅਸੀਂ ਵੀ ਪਰਮੇਸ਼ਵਰ ਦੇ ਲਈ ਗਾਉਣੇ ਆ। ਹਾਲੇਲੂਇਆ। ਉਹਨੇ ਖੜੇ ਕੀਤਾ, ਉਹਨੇ ਡਿਊਟੀ ਲਾਈ ਹੈ, ਬੋਲ ਬੋਲ ਬੋਲ, ਫਿਰ ਬੋਲਣਾ ਹੀ ਪੈਂਦਾ। ਹਾਲੇਲੂਇਆ। ਆਵਾਜ਼ ਨਹੀਂ ਵੇਖਦਾ ਵੀ ਮੇਰੀ ਆਵਾਜ਼ ਕਿਹੋ ਜਿਹੀ ਹੈ। ਪਰਮੇਸ਼ਰ ਜਿਵੇਂ ਬੁਲਾਉਂਦਾ, ਕਹਿੰਦਾ ਤੂੰ ਬੋਲੀ ਚੱਲ, ਉਹ ਕਹਿੰਦਾ ਤੇਰੀ ਆਵਾਜ਼ ਮੈਨੂੰ ਪਸੰਦ ਹੈ, ਕਹਿੰਦਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਨੂੰ ਮੂੰਹ ਦਿੱਤਾ, ਕਾਹਦੇ ਲਈ ਦਿੱਤਾ? ਚੁਗਲੀਆਂ ਕਰਨ ਨੂੰ ਦਿੱਤਾ? ਇਹ ਕਿਸੇ ਦੀ ਬੁਰਾਈ ਕਰਨ ਨੂੰ ਦਿੱਤਾ ਵੈ? ਨਹੀਂ ਦਿੱਤਾ, ਉਹਨੇ ਆਪਦੀ ਮਹਿਮਾ ਕਰਾਉਣ ਨੂੰ ਦਿੱਤਾ। ਹਾਲੇਲੂਇਆ। ਜਿੱਥੇ ਇਹਨੂੰ ਆਪਾਂ ਖੋਲਣਾ, ਉੱਥੇ ਤਾਂ ਆਪਾਂ ਖੋਲਦੇ ਹੀ ਨਹੀਂ ਗੇ, ਜਿੱਥੇ ਨਹੀਂ ਖੋਲਣਾ ਆਪਾਂ ਖੋਲ ਲੈਂਦੇ ਹਾਂ। ਨਹੀਂ, ਪਰਮੇਸ਼ਰ ਦੇ ਅੱਗੇ ਖੋਲਿਆ ਕਰੋ। ਹਾਲੇਲੂਇਆ। ਇਹਨੂੰ ਖੋਲ ਕੇ ਬੈਠਿਆ ਕਰੋ, ਪਰਮੇਸ਼ਰ ਜੀ ਮੈਂ ਇੰਨੇ ਯੋਗ ਹਾਂ, ਪਰਮੇਸ਼ਰ ਤੂੰ ਮੇਰੀ ਆਵਾਜ਼ ਨੂੰ ਸੁਰੀਲੀ ਕਰ, ਪਰਮੇਸ਼ਰ ਮੈਨੂੰ ਹੋਰ ਬੁੱਧੀ ਦੇ, ਮੈਂ ਤੇਰੇ ਭਜਨ ਕੀਰਤਨ ਗਾਵਾਂ, ਮੈਂ ਤੇਰਾ ਭਜਨ ਗਾਵਾਂ ਪੂਰੀ ਰੂਹ ਔਰ ਸੱਚਾਈ ਦੇ ਨਾਲ। ਹਾਲੇਲੂਇਆ। ਬੰਧਨ ਤਾਂ ਵਹਿੰਦੇ ਟੁੱਟ ਜਾਂਦੇ ਐ, ਪਰ ਉਹਦਾ ਕੋਈ ਟਾਈਮ ਰੱਖਿਆ ਹੁੰਦਾ, ਉਹਨੇ ਉਦੋਂ ਹੀ ਤੋੜਨੇ ਆ। ਹਾਲੇਲੂਇਆ। ਇਹ ਨਹੀਂ ਆਪਾਂ ਹੁਣ ਚਰਚਾਂ 'ਚ ਗੇੜੇ ਹੀ ਕੱਢੀ ਜਾਣੇ, ਪਰਮੇਸ਼ਰ ਤੋਂ ਕੁਛ ਲੈ ਕੇ ਵੀ ਜਾਣਾ ਵੈ ਤੇ ਕੁਛ ਲੈਣ ਵਾਸਤੇ ਕੁਛ ਖੋਹਣਾ ਵੀ ਪੈਂਦਾ ਵੈ। ਹਾਲੇਲੂਇਆ। ਉਹ ਕਹਿੰਦਾ ਛੇ ਦਿਨ ਕੰਮ ਕਰ, ਛੇ ਦਿਨ ਕੰਮ ਕਰਿਆ ਕਰੋ, ਦਿਨ ਰਾਤ ਲੱਗੇ ਰਿਹਾ ਕਰੋ, ਉਹ ਨਹੀਂ ਰੋਕਦਾ, ਉਹ ਤਾਂ ਆਪਾਂ ਨੂੰ ਹੋਰ ਹਿੰਮਤ ਦਿੰਦਾ ਵੈ। ਸੱਤਵਾਂ ਦਿਨ ਉਹਨੂੰ ਟਾਈਮ ਨਾਲ ਆ ਕੇ ਆਪਾਂ ਉਹਦੇ ਅੱਗੇ ਬਹਿਣਾ ਹੀ ਬਹਿਣਾ ਵੈ। ਹਾਲੇਲੂਇਆ। ਪਰਮੇਸ਼ਰ ਦੇ ਅੱਗੇ ਬੈਠਿਆ ਕਰੋ ਆ ਕੇ, ਪਰਮੇਸ਼ਰ ਨੂੰ ਸਹੀ ਟਾਈਮ ਤੇ ਉਹਨੂੰ ਆਪਾਂ ਉਹਦੇ ਨਾਲ ਕੀ ਕਰਨਾ, ਵਫਾਦਾਰ ਰਹਿਣਾ ਵੈ, ਹਰ ਇੱਕ ਚੀਜ਼ 'ਚ ਵਫਾਦਾਰ ਰਹਿਣਾ। ਹਾਲੇਲੂਇਆ। ਤੇ ਟਾਈਮ ਨਾਲ ਵੀ ਵਫਾਦਾਰ। ਉਹਨੇ ਸਭ ਨੂੰ ਇੱਕੋ ਜਿਹੇ ਘੰਟੇ ਦਿੱਤੇ, ਉਹਨੇ ਐ ਨਹੀਂ ਪਾਸਟਰਾਂ ਨੂੰ ਵੱਧ ਘੰਟੇ ਦਿੱਤੇ ਐ, ਤੁਹਾਨੂੰ ਘੱਟ ਦਿੱਤੇ, ਇੱਕੋ ਜਿਹੇ ਘੰਟੇ ਹੀ ਦਿੰਦਾ ਆਪਾਂ ਨੂੰ। ਹਾਲੇਲੂਇਆ। ਇਸ ਤਰ੍ਹਾਂ।